ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sacha Dasvandh Youth Club Leel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਦੁੱਖ ਦੀ ਘੜੀ ਦੇ ਵਿੱਚ ਕਿਸੇ ਪਰਿਵਾਰ ਦੀ ਆਪਾਂ ਹੈਲਪ ਕਰਨ ਜਾ ਰਹੇ ਹਾਂ। ਤੇ ਪਿਛਲੇ ਦਿਨੀਂ ਵੀਰ ਗੁਰਪ੍ਰੀਤ ਸੀਗਾ, ਜੋ ਵਿਚਾਰਾ ਮਜ਼ਦੂਰੀ ਕਰਦਾ ਸੀਗਾ, ਮਹਿਰੇ ਪਰਿਵਾਰ ਦੇ ਵਿੱਚੋਂ ਉਹਨਾਂ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਆ। ਤੇ ਪਰਿਵਾਰ ਵੀ ਕਾਫੀ ਸਦਮੇ 'ਚ ਆ, ਘਰ ਦੇ ਹਾਲਾਤ ਵੀ ਨਾਜ਼ੁਕ ਨੇ। ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਗੁਰੂ ਮਹਾਰਾਜ ਨੇ ਸਾਡੀ ਸੇਵਾ ਲਾਈ ਆ, ਅਸੀਂ ਸਿਰਫ ਉੱਦਮ ਕਰਨ ਵਾਲੇ ਆ। ਤੇ ਜਿੰਨੀ ਕੁ ਸਾਡੇ 'ਚ ਸਮਰੱਥਾ ਸੀਗੀ, ਅਸੀਂ ਉੱਦਮ ਕੀਤਾ। ਪਿੰਡ ਦੇ ਸਹਿਯੋਗ ਨਾਲ ਜੋ ਵੀ ਸੇਵਾ ਇਕੱਠੀ ਹੋਈ ਆ, ਆਪਾਂ ਉਹਨਾਂ ਦੇ ਪਰਿਵਾਰ ਨੂੰ ਸੌਂਪਣੀ ਅੱਜ। ਤੇ ਬਾਕੀ ਬੇਨਤੀ ਇਹੀ ਆ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਵੀ ਇੱਕ ਦੂਜੇ ਦੇ ਦੁੱਖ ਦੇ ਵਿੱਚ, ਖਾਸ ਕਰ ਜਿਹੜਾ ਵਿਚਾਰਾ ਲੋੜਵੰਦ ਪਰਿਵਾਰ ਆ, ਉਹਨਾਂ ਦਾ ਸਾਥ ਦਈਏ। ਤੇ ਬਾਕੀ ਆਪਾਂ ਉਹਨਾਂ ਦੇ ਘਰੇ ਜਾ ਕੇ ਬਾਕੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਨਹੀਂ ਭਰਿਆ ਕਿ ਨਹੀਂ, ਇਹ ਤਾਂ ਇਹਨਾਂ ਨੂੰ ਪਤਾ। ਚੋਂਦੇ ਚਾਂਦੇ ਆ ਕੰਮ।
ਵਾਹਿਗੁਰੂ।
ਉਹ ਕਹਿੰਦਾ ਹੁੰਦਾ ਸੀ,
ਇੱਟ ਬਾਲਿਆਂ ਦੇ ਹੀ ਘਰ ਆ ਭਰਾ ਦਾ। ਠੀਕ ਆ, ਹਾਲਾਤ ਤੁਸੀਂ ਦੇਖ ਲਓ। ਤੇ ਪਰਮਾਤਮਾ ਇਦਾਂ ਦਾ ਦੁੱਖ ਕਿਸੇ ਤੇ ਪਾਵੇ ਨਾ।
ਬਸ ਇੰਨਾ ਸੀ ਇਹਦੇ ਕੋਲ।
ਠੀਕ ਆ।
ਹਾਂ, ਬਸ ਆਹੀ ਦੋ ਪੱਟੇ ਆ, ਚਾਰ ਖਾਣਾ ਨੇ, ਚਾਰ ਖਾਣੇ।
ਸਰਨੀ ਦਾ ਭਾਈ।
ਸਰਨੀ ਦਾ ਛੋਟਾ ਭਾਈ ਯਾਰ।
ਸਰਨੀ ਦਾ ਛੋਟਾ ਭਾਈ।
ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਨੂੰ ਬੜੇ ਦੁੱਖ ਨਾਲ, ਦੁੱਖ ਦੀ ਘੜੀ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ, ਕਿਉਂਕਿ ਜਦੋਂ ਅਚਨਚੇਤ ਕੋਈ ਦੁੱਖ ਪੈ ਜਾਂਦਾ, ਪਰਿਵਾਰ ਨੂੰ ਸੰਭਲਣਾ ਬਹੁਤ ਔਖਾ ਹੁੰਦਾ। ਇਹ ਆਪਾਂ ਕੋਈ ਇਹਨਾਂ ਦੇ ਅਹਿਸਾਨ ਨਹੀਂ ਕਰ ਰਹੇ, ਇਹ ਆਪਣਾ ਫਰਜ਼ ਬਣਦਾ ਸੀ ਕਿ ਆਪਾਂ ਕਿਸੇ ਦੇ ਦੁੱਖ ਵਿੱਚ ਸ਼ਰੀਕ ਹੋਈਏ। ਦੁੱਖ ਵਿੱਚ, ਦੁੱਖ ਜਦੋਂ ਹੁੰਦਾ, ਜੇ ਆਪਾਂ ਉਹਨੂੰ ਵੰਡ ਲਈਏ ਤਾਂ ਅੱਧਾ ਰਹਿ ਜਾਂਦਾ। ਤੇ ਇਹ ਕੋਈ ਅਹਿਸਾਨ ਨਹੀਂ। ਦੂਸਰੀ ਬੇਨਤੀ ਮੈਂ ਬੱਚੇ ਨੂੰ ਕਰੂੰਗਾ ਕਿ ਜਦੋਂ ਪਿਓ ਦਾ ਸਾਇਆ ਸਿਰ ਤੋਂ ਚਲਾ ਜਾਂਦਾ, ਬਹੁਤ ਜ਼ਿੰਮੇਵਾਰੀਆਂ ਪੈ ਜਾਂਦੀਆਂ। ਭਾਵੇਂ ਉਮਰ ਘੱਟ ਆ, ਫਿਰ ਵੀ ਸਿਆਣਾ ਬੱਚਾ, ਇਹਨੂੰ ਬੇਨਤੀ ਹੈ ਵੀ ਪੜ੍ਹਾਈ ਵੱਲ ਪੂਰਾ ਧਿਆਨ ਦੇਣਾ। ਪੜ੍ਹਾਈ ਪੱਖੋਂ ਜੇ ਕਿਤੇ ਲੋੜ ਪਏਗੀ ਤਾਂ ਇਹ ਸੰਸਥਾ ਤੁਹਾਡੀ ਸਹਾਇਤਾ ਕਰੂ, ਕਿਤੇ ਫੀਸ ਦੇਣੀ ਹੈ, ਕਿਤੇ ਕਿਤਾਬਾਂ, ਹਾਂਜੀ। ਕੋਈ ਵੀ ਯਾਨੀ ਪੜ੍ਹਾਈ ਸੰਬੰਧੀ ਜੇ ਤੇਰਾ ਹੋਊਗਾ, ਪੜ੍ਹਾਈ ਕਰਨੀ ਹੋ, ਜਿੰਨੀ ਤੂੰ ਚਾਹੂੰਗਾ ਉਨੀ ਪੜ੍ਹਾਈ ਇਸ ਸੰਸਥਾ ਤੇ ਕਰਾਊਗੀ। ਠੀਕ। ਇੱਕ ਬੇਨਤੀ ਜ਼ਰੂਰ ਆ ਵੀ ਜਿਹੜੇ ਅੱਜ ਕੱਲ੍ਹ ਬਹੁਤ ਨਸ਼ਿਆਂ ਦਾ ਦੌਰ ਚੱਲਦਾ, ਜਿਹੜੇ ਬੱਚੇ ਇਸ ਵੱਲ ਗਏ ਹੋਏ ਆ, ਉਹਨਾਂ ਨਾਲ ਜਾਣਾ ਨਹੀਂ, ਉਹਨਾਂ ਵੱਲ ਧਿਆਨ ਨਹੀਂ ਦੇਣਾ, ਉਹਨਾਂ ਨਾਲ ਨਹੀਂ ਜਾਣਾ, ਉਹਨਾਂ ਦਾ ਸਾਥ ਨਹੀਂ ਦੇਣਾ। ਠੀਕ ਆ, ਆਪਣੀ ਮਾਤਾ ਦਾ ਖਿਆਲ ਰੱਖਣਾ, ਹੁਣ ਇਹ ਤੇਰੀ ਜ਼ਿੰਮੇਵਾਰੀ ਬਣ ਗਈ।
ਭੈਣ ਦਾ ਖਿਆਲ ਰੱਖਣਾ।
ਭੈਣ ਦਾ ਖਿਆਲ ਰੱਖਣਾ, ਠੀਕ ਹੈ। ਤੇ ਅਸੀਂ ਇਹ ਆਹ ਕੋਈ ਅਹਿਸਾਨ ਨਹੀਂ ਹੈਗਾ, ਇਹ ਸਾਡਾ ਫਰਜ਼ ਬਣਦਾ ਸੀ। ਅਸੀਂ ਸਮਾਜ ਵਿੱਚ ਰਹਿੰਦੇ ਹਾਂ, ਜਿਵੇਂ ਹੋਰ ਸਾਰੇ ਅਦਾਰੇ, ਜਿਵੇਂ ਕੋਈ ਬਿਜਲੀ ਘਰ ਦੇ ਵਿੱਚ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਵੀ ਹੋ ਜਾਂਦਾ, ਉਹ ਆਪਣੇ ਆਪਣੇ ਅਦਾਰੇ ਉਹ ਪੈਸੇ ਇਕੱਠੇ ਕਰਕੇ ਦੇ ਦਿੰਦੇ ਆ। ਪਰ ਆਹ ਮਜ਼ਦੂਰਾਂ ਵਾਸਤੇ ਕਦੇ ਇਹੋ ਜਿਹੀ ਕੋਈ ਸੋਚਿਆ ਨਹੀਂ ਸੀਗਾ। ਮੈਂ ਸਾਰੀ ਸੰਸਥਾ ਜਿਹੜੀ ਬਣਾਈ ਆ,
Sacha Dasvandh Youth Club
Sacha Dasvandh Youth Club ਜੋ ਦੁੱਧ ਦੀ ਵੀ ਸੇਵਾ ਕਰਦੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਇਹਨਾਂ ਦਾ ਵੱਡਾ ਸਹਿਯੋਗ ਆ। ਤੇ ਬਾਕੀ ਇਹ ਕੋਈ ਆਸਾਨ ਨਹੀਂ, ਦੁਬਾਰੇ ਫੇਰ ਦੱਸਦਾ, ਬੱਚੇ ਨੂੰ ਬੇਨਤੀ ਆ ਵੀ ਇਹ ਨਸ਼ਿਆਂ ਤੋਂ ਦੂਰ ਰਹੇ, ਪੜ੍ਹਾਈ ਦਾ ਜਿੰਨਾ ਵੀ ਇਹਦਾ ਖਰਚਾ ਆਊਗਾ ਸੰਸਥਾ ਵੱਲੋਂ ਚੱਕਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ। ਇੱਕ ਬੇਨਤੀ ਹੋਰ ਆ ਵੀ ਜਿੰਨਾ ਸਾਡੇ 'ਚ ਸਮਰੱਥਾ ਸੀਗੀ ਅਸੀਂ ਕੀਤਾ, ਅਸੀਂ ਨਹੀਂ ਮਤਲਬ ਸਾਰੇ ਪਿੰਡ ਨੇ ਕੀਤਾ ਵਾ, ਸਾਰਿਆਂ ਦੇ ਸੰਯੋਗ ਨਾਲ ਹੋਇਆ ਵਾ। ਤੇ ਇਹ ਵੀਡੀਓ ਦਾ ਸਿਰਫ ਇੰਨਾ ਕੀ ਮਤਲਬ ਆ ਵੀ ਅਸੀਂ ਇੱਕ ਦੂਜੇ ਦਾ ਸਾਥ ਦੇ ਕੇ ਏਕਤਾ ਨਾਲ ਕਦੇ ਵੀ ਦੁੱਖ ਸੁੱਖ ਪੈਂਦਾ ਆਪਣੇ ਭਾਈਚਾਰੇ 'ਚ, ਪਿੰਡ ਦੇ ਵਿੱਚ, ਕਿਸੇ ਵੀ ਘਰ ਦੇ ਵਿੱਚ ਹਨਾ, ਜਿੱਥੇ ਜ਼ਰੂਰਤਮੰਦ ਆ, ਲੋੜ ਹੈਗੀ ਆ, ਤਾਂ ਆਪਾਂ ਸਾਰਿਆਂ ਨੂੰ ਏਕਤਾ ਦਿਖਾ ਕੇ, ਚਾਹੇ ਆਪਾਂ 10, 20, 50 ਜਿੰਨਾ ਵੀ ਹੋ ਸਕੇ ਆਪਦੀ ਕਿਰਤ ਕਮਾਈ ਚੋਂ ਆਪਦਾ ਹਿੱਸਾ ਕੱਢ ਕੇ ਇਹੋ ਜਿਹੇ ਪਰਿਵਾਰ ਨਾਲ ਖੜੀਏ। ਦਾ ਪੜ੍ਹਾਈ ਦਾ ਜਿੰਨਾ ਵੀ ਹੋਊਗਾ, ਜਿੰਨਾ ਸਾਡੇ 'ਚ ਹੈਗੀ ਆ ਸਮਰੱਥਾ, ਫੀਸਾਂ ਤੋਂ ਲੈ ਕੇ ਜੋ ਵੀ ਹੋਊਗਾ ਹਨਾ, ਅਸੀਂ ਬਿਲਕੁਲ ਮਦਦ ਕਰਾਂਗੇ ਜਿੰਨੀ ਸਾਡੇ 'ਚ ਹੈਊਗੀ। ਤੇ ਬਾਕੀ ਸਾਰਿਆਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਸ ਸੱਚੇ ਦਸਵੰਧ ਦੇ ਵਿੱਚ ਆਪਣਾ ਹਿੱਸਾ ਪਾਇਆ, ਯੋਗਦਾਨ ਪਾਇਆ। ਇੱਕ ਵਾਰੀ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।